ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿੱਕੀ ਸਿੰਘ ਤੇ ਤੁਸੀਂ ਵੇਖ ਰਹੇ ਹੋ ਰੂਹ ਟੀਵੀ ਦਾ ਅਹਿਮ ਪ੍ਰੋਗਰਾਮ ਸਾਂਝ ਦਿਲਾਂ ਦੀ। ਅੱਜ ਦਿਲਾਂ ਦੀ ਸਾਂਝ ਪਾਉਣ ਲਈ ਅਸੀਂ ਭਗਤ ਆਸਾਰਾਮ ਫਾਰਮ ਹਾਊਸ ਤੇ ਪਹੁੰਚੇ ਹਾਂ, ਜੋ ਕਿ ਚੁੰਨੀ ਰੋਡ ਤੇ ਹੈ। ਅ, ਪੁਆਧ ਇਲਾਕੇ ਦੀਆਂ ਪੂਰੀਆਂ ਸ਼ਖਸੀਅਤਾਂ ਮੇਰੇ ਨਾਲ ਨੇ, ਅ, ਸਰਦਾਰ ਉਮਰਾਓ ਸਿੰਘ ਜੀ, ਉਸ ਤੋਂ ਬਿਨਾਂ ਸਰਦਾਰ ਪੇ੍ਮ ਸਿੰਘ ਜੀ, ਸਰਦਾਰ ਕੇਸਰ ਸਿੰਘ ਜੀ, ਅ, ਬਾਕੀ ਉਹਨਾਂ ਦੇ ਸਾਥੀ ਸਾਡੇ ਨਾਲ ਨੇ। ਅਸੀਂ ਅੱਜ ਗੱਲ ਕਰਾਂਗੇ ਜੋ ਉਜਾੜਾ ਹੋਇਆ ਸੀ ਪਿੰਡਾਂ ਦਾ, ਜਿੱਥੇ ਚੰਡੀਗੜ੍ਹ ਵਸਿਆ, ਕਿਹੜੇ ਕਿਹੜੇ ਪਿੰਡਾਂ ਨੂੰ ਉਜਾੜਿਆ ਗਿਆ, ਕਿੱਦਾਂ ਦੀ ਉਹ ਨੀਤੀ ਰਹੀ, ਅੱਜ ਗੱਲਾਂ ਕਰਾਂਗੇ। ਮੇਰੇ ਨਾਲ ਸਾਥੀ ਜੁੜੇ ਹੋਏ ਨੇ ਜੀ। ਪਹਿਲਾਂ ਸਾਰਿਆਂ ਦਾ ਮੈਂ ਸਵਾਗਤ ਕਰਦਾ, ਧੰਨਵਾਦ ਕਰਦਾ ਸਾਡੇ ਪ੍ਰੋਗਰਾਮ ਦੇ ਵਿੱਚ। ਮੈਂ ਗੱਲ ਸ਼ੁਰੂ ਕਰਾਂਗਾ ਕਿ ਕਿੱਦਾਂ ਹੋਇਆ ਸਰ ਉਜਾੜਾ, ਤੁਸੀਂ ਦੇਖਿਆ ਹੋਣਾ ਆਪਣੀਆਂ ਅੱਖਾਂ ਨਾਲ, ਉਹ ਕਿਹੋ ਜਿਹਾ ਦਰਦ ਸੀ ਜਦੋਂ ਕਿਸੇ ਦੇ ਘਰ ਉਜਾੜੇ ਜਾਂਦੇ ਨੇ, ਕਿਉਂਕਿ ਵੰਡਾਂ ਕਈ ਵਾਰ ਹੋਈਆਂ ਨੇ। ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਪਾਕਿਸਤਾਨ ਤੇ ਹਿੰਦੁਸਤਾਨ ਦੀ ਵੰਡ ਹੋਈ ਸੀ, ਜਦੋਂ ਪੰਜਾਬ ਦੇ ਲੋਕ ਉੱਜੜ ਕੇ ਇੱਧਰ ਆਏ ਸੀ, ਇੱਧਰ ਲੋਕ ਉੱਧਰ ਉੱਜੜ ਕੇ ਗਏ ਸੀ, ਤਾਂ ਕਿਹੋ ਜਿਹਾ ਦਰਦ ਸੀ, ਕਿਹੋ ਜਿਹਾ ਉਹ ਮੰਜ਼ਰ ਸੀ, ਉਸ ਵੇਲੇ ਦੀ ਗੱਲ ਕਰਦੇ ਹਾਂ। ਇੱਦਾਂ ਹੀ ਜਦੋਂ ਚੰਡੀਗੜ੍ਹ ਵਸਿਆ ਤਾਂ ਕਈ ਘਰ, ਕਈ ਪਿੰਡ ਉਜੜੇ, ਕਿਹੋ ਜਿਹਾ ਦਰਦ ਸੀ, ਤੁਸੀਂ ਉਸ ਚੀਜ਼ ਨੂੰ ਦੇਖਿਆ, ਮੈਂ ਉਸ ਤੇ ਟੌਪਿਕ ਤੇ ਗੱਲ ਕਰਨਾ ਚਾਹੁੰਦਾ।
ਅਸੀਂ ਤਾਂ ਬਹੁਤ, ਸਾਡਾ ਤਾਂ ਜਨਮ ਉਸ ਟਾਈਮ ਦਾ, ਸਾਡੇ ਜਨਮ ਤੋਂ ਪਹਿਲਾਂ ਦੀ ਗੱਲ ਆ, ਛੋਟੇ ਸੀਗੇ, ਜੋ ਅਸੀਂ ਸੁਣਿਆ ਹੈ,
ਜੀ। ਬਜ਼ੁਰਗਾਂ ਨੇ ਤਾਂ ਕੋਈ ਗੱਲਾਂ ਦੱਸੀਆਂ ਹੋਣੀਆਂ। ਹੂੰ
ਕਿਉਂਕਿ ਉਸ ਵਕਤ ਲੋਕਾਂ ਨੂੰ ਨਾ ਲੈਂਡ ਐਕੁਜੀਸ਼ਨ ਬਾਰੇ ਇੰਨਾ ਪਤਾ ਸੀ ਯਾਰ। ਉਸ ਟਾਈਮ ਜ਼ਿਆਦਾ ਤੌਰ ਤੇ ਸਰਕਾਰੀ ਜ਼ਮੀਨ ਦੇ ਬਦਲੇ ਜ਼ਮੀਨਾਂ ਹੀ ਅਲਾਟ ਕਰੀਆਂ ਗਈਆਂ।
ਹੂੰ
ਸਾਡੇ ਪਿੰਡਾਂ 'ਚ, ਲਖਨੌਰ 'ਚ, ਸੈਦਪੁਰ 'ਚ, ਇਹਨਾਂ ਪਿੰਡਾਂ 'ਚ, ਹੋਰ ਆਲੇ ਦੁਆਲੇ ਦੇ ਪਿੰਡਾਂ 'ਚ ਜ਼ਮੀਨਾਂ ਅਲਾਟ ਕਰੀਆਂ ਗਈਆਂ ਸੀ ਉਹਨਾਂ ਨੇ। ਪਰ ਨਾ ਹੀ ਉਹਨਾਂ ਕੋਲ ਉਸ ਇੰਨੀ ਅਵੇਅਰਨੈਸ ਸੀ ਵੀ ਅਸੀਂ ਕੋਰਟ ਕੇਸ ਕਰੀਏ। ਲੋਕ ਲਹਿਰ ਜ਼ਰੂਰ ਬਹੁਤ ਵੱਡੀ ਖੜੀ ਹੋਈ, ਪਰ ਅਨਪੜ੍ਹਤਾ ਸਮਝ ਲਓ ਜਾਂ ਲੀਡਰਸ਼ਿਪ ਦੀ ਘਾਟ ਸਮਝ ਲਓ, ਉਸ ਟਾਈਮ ਬਹੁਤ ਕੁਝ ਦੇ ਰਹੀ ਸੀ।
ਹੂੰ ਹੂੰ ਹੂੰ
ਮਤਲਬ ਫਰੀ ਪਲਾਟ ਵੀ ਦੇ ਰਹੇ ਸੀ, ਸਰਵਿਸਿਜ਼ ਦੇ ਵਿੱਚ ਕੋਟੇ, ਹੋਰ ਬਹੁਤ ਕੁਛ। ਪਰ ਜਦੋਂ ਮੂਵਮੈਂਟ ਚੱਲੀ ਹੋਈ ਸੀ, ਜਿਹੜੇ ਆਗੂ ਸੀ ਉਹਨਾਂ ਕੋਲ ਇੱਕੋ ਜਿੱਦ ਸੀ ਬਈ ਨਹੀਂ, ਅਸੀਂ ਸ਼ਹਿਰ ਨਹੀਂ ਬਸਦੇ, ਤੇ ਬੜੇ ਮੁਜ਼ਾਹਰੇ ਹੋਏ।
ਹੂੰ ਹੂੰ ਹੂੰ
ਪਰ ਜੇ ਮੇਰਾ ਖਿਆਲ ਹੈ ਵੀ ਉਸ ਟਾਈਮ ਦੀ ਜੇ ਲੀਡਰਸ਼ਿਪ ਚੰਗੀ ਹੁੰਦੀ, ਕਿਉਂਕਿ ਉਸ ਮੂਵਮੈਂਟ ਨੂੰ ਕੋਈ ਐ ਵੀ ਨਹੀਂ ਸੀ ਵੀ ਆਪਾਂ ਇਹਨਾਂ ਨਾਲ ਬੈਠ ਕੇ ਗੱਲਬਾਤ ਕਰ ਲਈਏ, ਕਿਉਂਕਿ ਹਰੇਕ ਡਰਦਾ ਸੀ।
ਹੂੰ ਹੂੰ ਅ, ਸਰਦਾਰ ਜੀ, ਉਸ ਟਾਈਮ ਨਕਸਲਾਈਟ ਮੂਵਮੈਂਟ ਜਿਹੜੀ ਹੈਗੀ ਸੀ ਬੜੀ।
ਇੱਥੇ ਜਿਹੜਾ ਹਾਂ ਨਾ ਜ਼ਿਆਦਾ ਇੱਥੇ ਸਮਾਜਵਾਦੀ ਵਾਦੀ ਸੀਗੇ ਕੁਛ ਲੀਡਰ, ਉਹਨਾਂ ਦੇ ਹੱਥ 'ਚ ਕਮਾਂਡ ਸੀ।
ਹੂੰ ਹੂੰ
ਪਰ ਉਹ ਜਦੋਂ ਨੋਟੀਫਿਕੇਸ਼ਨ ਹੋ ਗਈ ਸਾਰਾ, ਜਦੋਂ ਬਾਰਗੇਨਿੰਗ ਦਾ ਟਾਈਮ ਆਇਆ, ਫਿਰ ਉਹ ਹੱਥ ਖੜੇ ਕਰ ਗਏ, ਨਹੀਂ ਜੀ ਹੁਣ ਤਾਂ ਘੱਗਰ ਦਾ ਨੱਕਾ ਟੁੱਟ ਗਿਆ, ਹੁਣ ਅਸੀਂ ਬੇਬਸ ਹੋ ਗਏ।
ਹੂੰ
ਉਹ ਲੀਡਰਸ਼ਿਪ ਹੀ ਛੱਡ ਦਿੱਤੀ।
ਹੂੰ ਹੂੰ
ਅਦਰਵਾਇਜ਼ ਜਿਹੜੇ ਸਿਆਣੇ ਬੰਦੇ ਸੀ, ਚਾਹੁੰਦੇ ਸੀ ਇਹਨਾਂ ਵੀ ਬਾਰਗੇਨਿੰਗ ਕਰਕੇ ਕੁਛ ਨਾ ਕੁਛ ਲਿਆ ਜਾਵੇ, ਤੇ ਉਹ ਉਹਦੇ 'ਚ ਸਮਝ ਲਓ ਨਾਕਾਮੀ ਹਾਸਲ ਹੋਈ।
ਹੂੰ
ਉਹ ਤੋਂ ਬਾਅਦ ਵੀ ਫਿਰ ਜਦੋਂ ਚੰਡੀਗੜ੍ਹ ਦੀ ਐਕਸਟੈਂਸ਼ਨ ਹੋਈ, ਲੈਂਡ ਐਕੁਜੀਸ਼ਨ ਐਕਟ ਹੋਇਆ, ਜ਼ਮੀਨਾਂ ਅਕਵਾਇਰ ਹੋਣੀਆਂ ਸ਼ੁਰੂ ਕੀਤੀਆਂ, ਬੜਾ ਥੋੜ੍ਹਾ ਮੁਆਵਜ਼ਾ ਦਿੱਤਾ ਜਾਂਦਾ ਸੀਗਾ। ਫਿਰ ਕੋਰਟਾਂ ਦੇ ਵਿੱਚ ਵੀਹ ਵੀਹ ਤੀਹ ਤੀਹ ਸਾਲ ਕੋਰਟਾਂ 'ਚ ਤੁਲੀ ਜਾਣਾ। ਪਰ ਆਹ ਸੱਜਣ ਬੈਠੇ ਨੇ, ਲੰਬੜਦਾਰ ਜੀ ਵੀ ਬੈਠੇ ਨੇ ਸਾਰੇ, ਬਹੁਤ ਵੱਡਾ ਫਿਰ ਇੱਥੇ ਲੰਬੜਦਾਰ ਜੀ ਤੇਰਾਂ ਸਾਲ, ਕਿੰਨੇ ਸਾਲ ਚੱਲਿਆ ਮੋਰਚਾ?
ਚਾਰ ਸਾਲ ਤਾਂ ਭੁੱਖ ਹੜਤਾਲ।
ਚਾਰ ਸਾਲ ਦਾ ਭੁੱਖ ਹੜਤਾਲ ਰਹੀ।
ਅੱਛਾ ਅੱਛਾ।
ਗਿਆਰਾਂ ਬਾਰਾਂ ਸਾਲ ਮੋਰਚਾ ਚੱਲਿਆ ਸ਼ਹੀਦਾਂ ਦੇ ਗੁਰਦੁਆਰੇ ਦੇ ਸਾਹਮਣੇ। ਬੜੀ ਹਿੰਮਤ ਕਰੀ ਜਿਹੜੇ ਸਿਆਣੇ ਸੀ ਬੰਦੇ, ਲੀਡਰਸ਼ਿਪ ਵੀ ਸਿਆਣੀ ਸੀ, ਲੀਗਲ ਤੌਰ ਤੇ ਵੀ ਬੜੇ ਕਨਵਿੰਸ ਕਰਾਉਂਦੇ ਸੀਗੇ, ਹਰ ਪੱਖ ਤੋਂ ਡਾਟਾ ਕੱਢ ਕੇ ਦਿੱਤਾ ਵੀ ਇੱਕ ਏਕੜ ਪਿੱਛੇ ਗੌਰਮੈਂਟ ਕਿੰਨਾ ਕਮਾ ਰਹੀ ਹੈ, ਸਾਨੂੰ ਕੀ ਦੇ ਰਹੀ ਹੈ। ਉਹ ਲੜਾਈ ਚੋਂ ਫਿਰ ਸਾਨੂੰ ਲੈਂਡ ਪੂਲਿੰਗ ਸਕੀਮ ਮਿਲੀ।
ਲੰਬੜਦਾਰ ਜੀ, ਕਿੰਨਾ ਕੁ ਚਿਰ ਉਹ ਜਿਹੜਾ ਸੰਘਰਸ਼ ਕਰਨਾ ਪਿਆ ਇਹ ਚੀਜ਼ਾਂ ਲੈਣ ਵਾਸਤੇ, ਕਿੰਨਾ ਲੰਬਾ ਚੱਲਿਆ?
ਇਹ ਤਾਂ ਇਹ ਤਾਂ ਹੁਣ ਦੀ ਗੱਲ ਹੈ ਜੀ, ਥੋੜ੍ਹੀ ਦੇਰ ਦੀ।
ਪੰਦਰਾਂ ਤੋਂ ਅਠਾਰਾਂ ਸਾਲ।
ਇਹ ਆਪਾਂ ਨੂੰ ਸੰਘਰਸ਼ ਤਾਂ ਕਰਨਾ ਪਿਆ ਇਹ ਮੇਰਾ ਖਿਆਲ
ਤੁਸੀਂ ਦੋ ਤੇ ਲੈ ਕੇ ਸ਼ੁਰੂ ਤਾਂ ਵੈਸੇ ਤਾਂ, ਪਰ ਜਿਹੜਾ ਧਰਨਾ
ਦੋ
ਦੋ
ਲਾਇਆ ਉਹ ਤੇਰਾਂ ਸਾਲ।
ਸਤਾਰਾਂ ਪੰਜ ਦੋ ਹਜ਼ਾਰ ਇੱਕ ਤੇ ਲੈ
ਧਰਨਾ ਧਰਨਾ ਸਾਡਾ
ਦੋ ਹਜ਼ਾਰ ਇੱਕ ਤੋਂ ਸ਼ੁਰੂ ਹੋਇਆ ਸੀ,
ਦੋ ਦੋ ਤੋਂ ਇੱਕ ਲੈ ਤੇ ਲੈ ਕੇ ਅੱਠ।
ਚਾਰ ਚਾਰ ਸਾਲ ਧਰਨਾ ਲੱਗਿਆ ਸਾਡਾ।
ਹਾਂ,
ਅਸੀਂ ਨੰਗੇ ਪਿੰਡੇ ਵੀ ਧਰਨਾ ਲਾਇਆ, ਕੱਪੜੇ ਖੋਲ ਕੇ ਵੀ ਧਰਨਾ ਲਾਇਆ, ਮਤਲਬ ਭੁੱਖ ਹੜਤਾਲ ਰੱਖੀ ਹੈ।
ਹੂੰ ਹੂੰ
ਅਹ ਭੁੱਖ ਹੜਤਾਲ ਦੇ ਵਿੱਚ ਜਿਹੜੀ ਲੀਡਰਸ਼ਿਪ ਦੀ ਉਹਨਾਂ ਨੇ ਆਪਣੀ ਡਿਮਾਂਡ ਰੱਖੀ, ਉਹ ਕਾਮਯਾਬ ਹੋਏ, ਆਪਣੀ ਡਿਮਾਂਡ ਉਹਨਾਂ ਨੂੰ ਮਿਲ ਗਈ ਹੈ।
ਹੂੰ
ਪਰ ਜਿਹੜੀ ਪਹਿਲੇ ਹੀ ਦੁੱਖ ਭਰੀ ਦਰਦ ਭਰੀ ਕਹਾਣੀ ਹੈ ਚੰਡੀਗੜ੍ਹ ਵਾਲੀ, ਉਹ ਬਹੁਤ ਦੁੱਖ ਭਰੀ ਦਰਦ ਵਾਲੀ ਕਹਾਣੀ ਹੈ।
ਹੂੰ ਹੂੰ
ਉਸਕੇ ਵਿੱਚ ਜਿਸ ਤਰ੍ਹਾਂ ਲੋਕ ਉਜਾੜੇ ਗਏ ਹੈ, ਕਿਸੇ ਨੂੰ ਕੁਝ ਵੀ ਨਹੀਂ ਦਿਆ, ਉਹਨਾਂ ਨੂੰ
ਹੂੰ
ਸ਼ਾਮਲਾਟ ਜ਼ਮੀਨ ਕੇ ਪੈਸਾ ਨਹੀਂ ਕੋਈ ਦਿਆ।
ਆਪਣੇ ਘਰ ਦਾ ਵੀ ਮਲਬਾ ਨਹੀਂ ਚੱਕਣ ਦਿਆ।
ਹੂੰ
ਇਸ ਤਰ੍ਹਾਂ ਦਾ ਮਾਹੌਲ ਬਣਾ ਦਿਆ। ਮਾਹੌਲ ਬਣਾਇਆ ਉਸ ਟਾਈਮ ਕਿ ਜਿਹੜੀ ਲੀਡਰਸ਼ਿਪ ਤੀ ਉਹ ਥੋੜ੍ਹੀ ਜਿਹੀ ਅਨਪੜ੍ਹ ਤੀ, ਉਹ ਕੋਈ ਡਿਮਾਂਡ ਮੂਹਰੇ ਰੱਖ ਨਾ ਸਕੀ। ਸਰਕਾਰ ਆਣ ਕੇ ਮੰਗਾਂ ਨੂੰ ਪੁੱਛਦੀ ਰਹੀ ਹੈ ਵੀ ਤਾਂ ਮੈਂ ਮੰਗੋ ਕੁਛ ਨਾ ਕੁਛ। ਸਰਕਾਰ ਨੇ ਆਣ ਕੇ ਪੁੱਛਿਆ ਬੜਾ, ਜੇਲ੍ਹਾਂ ਦੇ ਵਿੱਚ ਵੀ ਗਏ, ਭਾਰਗੋ ਮਿਨਿਸਟਰ ਚੰਡੀਗੜ੍ਹ ਜੇਲ੍ਹ ਦੇ ਵਿੱਚ ਵੀ ਆਇਆ।
ਹੂੰ
ਉਸਨੇ ਕਿਹਾ ਵੀ ਤੁਮੇਂ ਆਪਣੀ ਮੰਗ ਰੱਖੋ ਕੋਈ, ਤੁਹਾਨੂੰ ਕੁਛ ਨਾ ਕੁਛ ਦੇ। ਪਰ ਉਸ ਟਾਈਮ ਕੀ ਲੀਡਰਸ਼ਿਪ ਦੀ ਜਿਹੜੀ ਉਹ ਕੁਛ ਐਸੇ ਤਰੀਕੇ ਨਾਲ ਉਲਝਾਈ ਗਈ ਹੈ, ਫਸੀ ਵੀ ਤੀ ਵੀ ਉਹਨਾਂ ਨੂੰ ਮੰਗ
ਰੱਖਿਓ ਨਹੀਂ ਕੋਈ।
ਰੱਖਿਓ ਨਹੀਂ ਕੋਈ, ਮੰਗ ਕਰਨੀ ਨਹੀਂ ਆਈ।
ਕਿਰਪਾ ਹੀ ਗਈ ਕਿ ਇੱਥੇ ਚੰਡੀਗੜ੍ਹ ਪੈਣ ਨਹੀਂ ਦਿਆਂਗੇ।
ਬਸ ਉਹਨਾਂ ਤਾਂ ਇੱਕੇ ਨਾਅਰਾ ਲਾ ਦਿਆ ਉਹਨਾਂ ਨੇ ਵੀ ਚੰਡੀਗੜ੍ਹ ਨੂੰ ਬਸ ਨਹੀਂ ਦੇਣਾ।
ਬਈ ਇੱਕੇ ਗੱਲ ਦੀ ਵੀ ਚੰਡੀਗੜ੍ਹ ਪੈਣ ਨਹੀਂ ਦਿਆਂਗੇ, ਚੰਡੀਗੜ੍ਹ ਪੈਣ ਨਹੀਂ ਦਿਆਂਗੇ।
ਲੀਡਰਸ਼ਿਪ ਨੇ ਬਹੁਤ ਜ਼ੋਰ ਲਾਇਆ, ਪਰ ਉਸ ਟਾਈਮ ਜਿਹੜੇ ਲੋਕ ਉੱਜੜੇ ਹੈ ਉਹਨਾਂ ਦੀ ਬਹੁਤ ਦੁੱਖ ਭਰੀ ਕਹਾਣੀ ਹੈ, ਕਿਉਂਕਿ ਉਹਨਾਂ ਨੂੰ ਤਾਂ ਆਪਣੇ ਬੱਚੇ ਗੱਡਿਆਂ ਪਰ ਲੱਦ ਗਏ, ਕਿਸੇ ਨੂੰ ਇੱਥੇ ਜ਼ਮੀਨ ਦੇ ਦੀ, ਇਹ ਆਪਣੇ ਪਿੰਡ ਲਾ ਗਏ ਹੈਗਾ ਝੁੱਗੀਆਂ,
ਹੂੰ
ਸੈਦਪੁਰ,
ਕਿਸੇ ਨੂੰ ਕਿਤੇ ਜ਼ਮੀਨ ਦੇ ਦੀ, ਉਹ ਆਪਣੇ ਬੱਚਿਆਂ ਨੂੰ ਗੱਡਿਆਂ ਪਰ ਲੱਦ ਲੱਦ ਗਏ। ਕਿਸ ਤਰ੍ਹਾਂ ਕਿਹੜੇ ਲੁਹਰਾਂ ਕੇ ਆਣ ਕੇ ਇੱਥੇ ਬਸੇ ਹੈ, ਕਿਸ ਤਰ੍ਹਾਂ ਬਸੇ, ਉਹਨਾਂ ਦਾ ਤਾਂ ਬਹੁਤ ਬੁਰਾ ਹਾਲ ਹੋਇਆ।
ਜ਼ਮੀਨ ਵੀ ਨਹੀਂ ਪੂਰੀ ਦੇਈ ਵੀ,
ਜ਼ਮੀਨ ਵੀ ਪੂਰੀ ਨਹੀਂ ਦਈ ਹੈ। ਸ਼ਾਮਲਾਟ ਜਿਹੜੀ ਉਹ ਸਾਰੀ ਖਾ ਗਏ। ਸਰਕਾਰ ਨੇ ਜਿਹੜੀ ਸ਼ਾਮਲਾਟ ਦੀ ਨਾ ਉਹਨਾਂ ਜ਼ਮੀਨਾਂ ਦੀ, ਜ਼ਮੀਨ ਕੇ ਬਦਲੇ ਜ਼ਮੀਨ ਦੇ ਦੀ, ਘਰਾਂ ਦਾ ਮੁਆਵਜ਼ਾ ਕੋਈ ਵੀ ਨਹੀਂ ਦਿਆ ਹੈ,
ਘਰਾਂ ਕੇ ਮੁਆਵਜ਼ਾ ਬਹੁਤ ਘੱਟ ਲਿਆ।
ਗਰੂ ਟੋਬੇ ਗਊ
ਘਰ ਤਾਂ ਢਾਹ ਦੇ ਆ ਸਭ।
ਗਊ ਚਰਾਂਦਾ ਟੋਭੇ, ਜਿੰਨੀ ਸਿਆਮਲਾਟ ਜ਼ਮੀਨ ਸੀ ਉਹ ਸਾਰੀ ਮਾਰੀ ਉਹਨਾਂ ਦੀ। ਉਹ ਤਾਂ ਵਿਚਾਰੇ ਜਿਸ ਤਰ੍ਹਾਂ ਉਹ ਕੱਢ ਘਰਾਂ ਤੇ ਕੱਢ ਕੇ ਬਾਹਰ ਗੇਰ ਨਹੀਂ ਦੇਈਦੇ, ਇਸ ਤਰ੍ਹਾਂ ਦਾ ਹਾਲ ਉਹਨਾਂ ਦਾ ਹੋਇਆ।
ਹੂੰ
ਉਹਦਾ ਕਿਸ ਤਰ੍ਹਾਂ ਕਾਮਯਾਬ ਹੋਇਆ ਉਹ ਤਾਂ ਉਹੀ ਜਾਣੇ।
ਤੁਸੀਂ ਪਤਵੰਤੇ ਬੈਠੇ ਹੋ, ਮਤਲਬ ਸਮੇਂ-ਸਮੇਂ ਤੇ ਤੁਹਾਨੂੰ ਲੱਗਦਾ ਵੀ ਸਮੇਂ-ਸਮੇਂ ਤੇ ਪੰਜਾਬ ਨਾਲ ਧੱਕਾ ਹੋਇਆ, ਸਮੇਂ-ਸਮੇਂ ਤੇ ਪੰਜਾਬ ਨੂੰ ਮਾਰ ਪਈ ਹੈ ਇਹਨਾਂ ਗੱਲਾਂ ਦੀ, ਸਮੇਂ-ਸਮੇਂ ਤੇ ਪੰਜਾਬ ਨੂੰ ਕੋਹ ਕੋਹ ਕੇ ਮਾਰਿਆ ਗਿਆ ਜਦੋਂ ਵੀ ਹੋਇਆ, ਭਾਵੇਂ ਉਹ ਭਾਵੇਂ ਸੰਤਾਲੀ ਹੋਵੇ, ਭਾਵੇਂ ਚੁਰਾਸੀ ਹੋਵੇ, ਭਾਵੇਂ ਹੁਣ ਇਹ ਉਜਾੜਾ ਲੈ ਲਓ ਤੁਸੀਂ।
ਇਹ ਤਾਂ ਇਹ ਤਾਂ ਇਹ ਤਾਂ ਇਹ ਤਾਂ ਵਿੱਕੀ ਸਾਹਿਬ ਮੈਂ ਤੁਹਾਨੂੰ ਦੱਸਾਂ, ਮੇਰਾ ਖਿਆਲ ਤਾਂ ਵੀ ਜਿੱਦਣ ਤੇ ਪੰਜਾਬ ਗੱਲ ਤਾਂ ਅਬਦਾਲੀ ਦੇ ਲੈ ਕੇ ਧੱਕਾ ਹੁੰਦਾ ਰਿਹਾ, ਅੰਗਰੇਜ਼ਾਂ ਤੇ ਲੈ ਕੇ ਧੱਕਾ ਹੁੰਦਾ ਰਿਹਾ।
ਹੂੰ ਹੂੰ
ਇਹ ਜਿਹੜੀ ਸਾਡੀਆਂ ਸਰਕਾਰਾਂ ਆਈਆਂ ਇਹਨਾਂ ਨੇ ਇਹਨਾਂ ਨੇ ਬਹੁਤ ਧੱਕਾ, ਹੁਣ ਵੀ ਧੱਕਾ ਹੋ ਰਿਹਾ, ਪਹਿਲਾਂ ਵੀ ਕਰਦੇ ਰਹੇ ਆ।
ਹੂੰ
ਪੰਜਾਬ ਨੂੰ ਤਾਂ ਇਹਨਾਂ ਨੇ ਇਸ ਤਰ੍ਹਾਂ ਪਛਾੜਿਆ। ਦੇਖੋ, ਪੰਜਾਬ ਇੱਕ ਸੋਨੇ ਦੀ ਚਿੜੀ ਤੀ, ਸਾਰੇ ਸੂਬਿਆਂ ਦੇ ਉੱਪਰ ਤੇ।
ਹੂੰ
ਇਹਨਾਂ ਸਰਕਾਰਾਂ ਨੇ ਪੰਜਾਬ ਨੂੰ ਐਸਾ ਖੁੱਤਿਆ, ਸਾਰੀਆਂ ਗਰਾਂਟਾਂ ਬੰਦ, ਸਾਰਾ ਕੁਝ ਬੰਦ।
ਹੂੰ
ਸਰਕਾਰਾਂ ਨੇ ਜਾਣੀ ਪੰਜਾਬ ਨੂੰ ਹੁਣ ਮੇਰਾ ਖਿਆਲ ਹੈ ਵੀ ਸੌਵੇਂ ਹਿੱਸੇ ਪਰ ਥੱਲੇ ਲਿਆਣਾ।
ਹੂੰ
ਪੰਜਾਬ ਗੱਲ ਤਾਂ ਧੱਕਾ ਹੀ ਹੋ ਰਿਹਾ, ਹੁਣ ਵੀ ਧੱਕਾ ਹੋ ਰਿਹਾ, ਪਹਿਲਾਂ ਵੀ ਹੁੰਦਾ ਆ।
ਤੇ ਤੁਸੀਂ ਦੇਖੋ ਨਾ, ਜਿਹੜਾ ਪਹਿਲਾ ਪੰਜਾਬ ਹੈ ਜਦੋਂ ਪਾਕਿਸਤਾਨ ਨਹੀਂ ਬਣਿਆ ਸੀ, ਜਿੰਨਾ ਕੁ ਮੈਂ ਦੁਨੀਆ 'ਚ ਘੁੰਮਿਆ, ਸਾਨੂੰ ਵਰਲਡ ਦੇ ਵਿੱਚ ਐਡਾ ਵੱਡਾ ਪਲੇਨ ਖਿੱਤਾ ਔਰ ਜਿਹਦੇ ਇੱਕ ਗੁੱਠ ਦੇ ਉੱਤੇ ਪਹਾੜ ਹੋਵੇ ਔਰ ਜਿਹਦੇ ਵਿੱਚ ਨੂੰ ਇੰਨੇ ਦਰਿਆ ਵਗਦੇ ਹੋਣ ਪਾਣੀ ਦੇ, ਵਰਲਡ ਦੇ ਵਿੱਚ ਐਡਾ ਵੱਡਾ ਖਿੱਤਾ ਕਿਤੇ ਨਹੀਂ ਮਿਲਦਾ।
ਹੂੰ ਹੂੰ ਜੁਆਇੰਟ ਪੰਜਾਬ। ਹੂੰ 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 ਹੂੰ
ਲਗਾਤਾਰ ਕਿੰਨੇ ਸੌ ਲਾਹੌਰ ਤੋਂ ਅੱਗੇ ਤੋਂ ਲੈ ਕੇ ਪਾਣੀਪਤ ਤੱਕ ਅੱਗੇ ਚਲੇ ਜਾਓ ਤੁਸੀਂ, ਆਪਣਾ ਗੜਗਾਮਾ ਤੱਕ, ਇੱਧਰ ਸਾਰਾ ਯੂਪੀ ਦਾ ਏਰੀਆ ਲੈ ਕੇ ਐਡਾ ਵੱਡਾ ਪਲੇਨ ਖਿੱਤਾ ਔਰ ਜਿਹਦੇ ਵਿੱਚ ਨੂੰ ਇੰਨੇ ਦਰਿਆ ਵਗਦੇ ਹੋਣ ਤੇ ਹਰ ਤਰ੍ਹਾਂ ਦਾ ਜਿਹਦੇ ਵਿੱਚ ਮਿਨਰਲ ਹੋਣ, ਫਰੂਟ ਹੋਵੇ,
ਹੂੰ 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 ਹੂੰ
ਇਹ ਪੰਜਾਬ ਤੇ ਜਦ ਪਾਕਿਸਤਾਨ ਦੀ ਵੰਡ ਹੋਈ ਹੈ, ਜਦ ਵੀ ਧੱਕਾ ਹੋਇਆ ਪੰਜਾਬ ਗਲਤਾ ਵੰਡਿਆ।
ਆਪਣੇ ਫਸਲ ਹੋਵੇ, ਹਰੇਕ ਕਿਸਮ ਦਾ ਫਰੂਟ ਹੋਵੇ, ਵਰਲਡ ਦੇ ਵਿੱਚ ਤੁਹਾਨੂੰ ਨਹੀਂ ਮਿਲੂਗਾ ਐਡਾ ਵੱਡਾ ਖਿੱਤਾ।
ਜਦ
ਹੂੰ
ਇਹਨਾਂ ਲੀਡਰਾਂ ਨੇ ਪੰਜਾਬ ਨੂੰ
ਜਦ ਇਹਨਾਂ ਨੇ
ਪਰ
ਜਾੜਿਆ ਜੀ।
ਪੰਜਾਬ ਹਰਿਆਣਾ ਬਣਾਇਆ, ਜਦ ਬੜਾ ਧੱਕਾ ਹੋਇਆ।
ਜਿਹੜੀਆਂ
ਆਪਾਂ ਇੱਕ ਇੱਕ ਕਰਕੇ ਚੱਲੀਏ, ਮੈਂ ਜਿਹਨੂੰ ਸਵਾਲ ਕਰੀ ਜਾਊਂਗਾ ਤੁਸੀਂ ਨਾਲ ਨਾਲ ਹੀ ਮੈਨੂੰ ਦੱਸੀ ਜਾਓ।
ਤੇ ਜਿਸ ਤਰ੍ਹਾਂ ਇੱਕ ਕਹਿੰਦਾ ਵੀ ਇੱਕ ਫੁੱਲ ਹੈ, ਉਹਨੂੰ ਤੋੜ ਲੈਂਦੇ ਟਾਹਣੀ ਤੋਂ, ਬਸ ਉਹ ਤਾਂ ਇਹੀ ਕਸੂਰ ਹੈ ਵੀ ਉਹ ਖੂਬਸੂਰਤ ਹੈ।
ਹੂੰ ਹੂੰ ਹੂੰ
ਬਸ ਪੰਜਾਬ ਨਾਲ ਵੀ ਐਂ ਹੋਇਆ ਵੀ ਇਹ ਖੂਬਸੂਰਤੀ ਨੂੰ
ਹੂੰ
ਮਥਲਤਾ ਜਿਹਨੂੰ ਕਹਿੰਦੇ।
ਮੈਂ ਮੈਂ ਉਮਰਾਓ ਸਿੰਘ ਜੀ ਵੱਲ ਉਮਰਾਓ ਸਿੰਘ ਜੀ ਵੱਲ ਆਵਾਂ
ਪਹਿਲਾਂ ਇਹ ਪੰਜਾਬ ਤੋੜ ਕੇ ਛੋਟਾ ਜਿਹਾ ਬਣਾ ਦਿਆ, ਫਿਰ ਉਸ ਤੋਂ ਬਣਾ ਕੇ ਹੋਰ ਤੋਂ ਹੋਰ
ਇੱਕ
ਮੈਂ, ਇੱਕ ਮਿੰਟ ਸਵਾਲ ਉਧਰ
ਛੋਟਾ ਬਣਾ ਦਿਆ।
ਇੱਕ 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 ਇੱਕ
ਕਰਾਂ ਮੈਂ। ਉਮਰਾਓ ਸਿੰਘ ਜੀ, ਇੱਕ ਹੋਰ ਸਭ ਤੋਂ ਵੱਡਾ ਦਰਦ ਹੈ ਅੱਜ ਦਾ, ਹਾਲਾਂਕਿ ਚਲੋ ਅਸੀਂ ਸਬਜੈਕਟ ਵੀ ਲੈ ਕੇ ਆ ਰਹੇ ਹਾਂ, ਕੰਸੈਪਟ ਵੀ ਲੈ ਕੇ ਆ ਰਹੇ ਹਾਂ, ਕਿ ਸਾਡੀ ਪੰਜਾਬੀ ਮਾਂ ਬੋਲੀ ਨਾਲ ਧੱਕਾ ਹੋਇਆ, ਸਾਡੀ ਪੰਜਾਬੀ ਮਾਂ ਬੋਲੀ ਖੋਹੀ ਗਈ ਹੈ ਸਭ ਤੋਂ, ਸਾਡੇ ਬੱਚਿਆਂ ਦੇ ਮੂੰਹ ਚੋਂ। ਜੇ ਅੱਜ ਦੇਖੀਏ ਤੇ ਸਾਡੇ ਬੱਚੇ ਜਿਹੜੇ ਹੈਗੇ ਨੇ ਸਾਡੇ ਨਾਲ ਪੰਜਾਬੀ 'ਚ ਗੱਲ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਉੱਪਰ ਇੰਗਲਿਸ਼, ਬਾਕੀ ਭਾਸ਼ਾਵਾਂ ਜਿੰਨੀਆਂ ਵੀ ਹੈਗੀਆਂ ਨੇ ਉਹਨਾਂ ਦਾ ਉਹਨਾਂ ਦੇ ਉੱਪਰ ਪ੍ਰਭਾਵ ਹੈ।
ਸਕੂਲਾਂ ਦੇ ਵਿੱਚ ਵੀ ਤੇ ਜਿਹੜੇ ਸਰਕਾਰੀ ਦਫ਼ਤਰ, ਸਰਕਾਰੀ ਦਰਬਾਰੇ ਨੇ, ਉੱਥੇ ਵੀ ਪੰਜਾਬੀ ਨੂੰ ਤਰਜੀਹ ਨਹੀਂ ਮਿਲਦੀ। ਇਹ ਇਹਨੂੰ ਤੁਸੀਂ ਕਿੰਨਾ ਕੁ ਜਾਣਦੇ ਹੋ ਵੀ ਇਹ ਚੀਜ਼ ਕਿੰਨੀ ਕੁ ਭਾਰੀ ਪੈ ਰਹੀ ਹੈ ਸਾਡੇ ਪੰਜਾਬੀ ਮਾਂ ਬੋਲੀ ਦੇ ਉੱਪਰ? ਕਿਉਂਕਿ ਸਾਡੀ ਮਾਂ ਦੀ ਲੋਰੀ ਪੰਜਾਬੀ ਚ ਹੁੰਦੀ ਸੀ, ਅੱਜ ਉਹ ਖਤਮ ਹੁੰਦੀ ਜਾ ਰਹੀ।
ਇਹ ਤਾਂ ਜੀ ਜਿੱਦਾਂ ਸਿਆਣੇ ਕਹਿੰਦੇ ਹੁੰਦੇ ਹਨ, ਜੇ ਕਿਸੇ ਕੌਮ ਨੂੰ ਬਰਬਾਦ ਕਰਨਾ ਹੋਵੇ, ਉਹਦੇ ਕੋਲੋਂ ਉਹਦੀ ਮਾਂ ਬੋਲੀ ਖੋਹ ਲਓ ਤੁਸੀਂ। ਜੇ ਤੁਸੀਂ ਆਪਣੀ ਮਾਂ ਬੋਲੀ ਭੁੱਲ ਗਏ, ਗਾਂਹ ਨੂੰ ਤੁਸੀਂ ਆਪਣੇ ਸਮਾਜ ਬਾਰੇ ਵੀ ਸਭ ਕੁਝ ਭੁੱਲ ਜਾਣਾ ਹੈਗਾ। ਖਾਸ ਕਰਕੇ ਜਿਹੜਾ ਆਪਣਾ ਸਿੱਖ ਧਰਮ ਹੈਗਾ, ਇਹ ਆਪਣੀ ਮਾਂ ਬੋਲੀ ਜਬ ਆਉਣ ਵਾਲੇ ਬੱਚੇ ਉਹਨੂੰ ਪੜ੍ਹ ਨਹੀਂ ਸਕਣਗੇ, ਹਾਂਜੀ, ਤੇ ਬਹੁਤ ਗਲਤ ਰਾਹ ਵੀ ਜਾ ਸਕਦੇ ਆ ਸਮਾਜ। ਤੇ ਇਸ ਵਿੱਚ ਵੀ ਆਪਣੇ ਲੀਡਰਾਂ ਦਾ ਬਹੁਤ ਜ਼ਿਆਦਾ ਕਸੂਰ ਹੈ ਜੀ, ਕਿਉਂਕਿ ਜੋ ਜਿੰਨੀ ਚਿਰ ਦੀ ਅਸੀਂ ਸੋਝੀ ਸੰਭਾਲੀ ਹੈ, ਜੋ ਵੀ ਸਰਕਾਰ ਆਈ ਹੈ, ਉਹ ਕਹਿ ਦਿੰਦੀ ਹੈ ਬਣਦੇ ਸਾਰ ਹੀ ਵੀ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਪੰਜਾਬੀ ਲਿਖਾਂਗੇ ਜੀ, ਪੰਜਾਬੀ ਤੋਂ ਬਿਨਾਂ ਹੋਰ ਕ- ਕਿਸੇ ਵੀ ਭਾਸ਼ਾ ਵਿੱਚ ਕੰਮ ਨਹੀਂ ਕਰਾਂਗੇ, ਪਰ ਆਉਣ ਸਾਰੇ ਹੀ ਬਦਲ ਜਾਂਦੇ ਨੇ, ਕੋਈ ਕੁਛ ਨਹੀਂ ਚੇਂਜ ਹੁੰਦਾ ਹੈਗਾ। ਅ, ਮ, ਸਭ ਤੋਂ ਉੱਤੇ ਇੰਗਲਿਸ਼ ਲਿਖੀ ਹੁੰਦੀ ਹੈ, ਉਹ ਤੋਂ ਥੱਲੇ ਹਿੰਦੀ ਲਿਖੀ ਹੁੰਦੀ ਹੈ, ਸਭ ਤੋਂ ਥੱਲੇ ਪੰਜਾਬੀ ਲਿਖੀ ਹੁੰਦੀ ਹੈ। ਹਾਲਾਂਕਿ ਜਿਹੜਾ ਪੰਜਾਬ ਦਾ ਜਾਣੀ ਇਹ ਆਪਣਾ ਕਲਚਰ ਹੈ, ਰਹਿਣੀ ਬਹਿਣੀ ਹੈ, ਇਹ ਸਭ ਤੋਂ ਉੱਪਰ ਪੰਜਾਬੀ ਵਿੱਚ ਹੋਣੀ ਚਾਹੀਦੀ ਹੈ। ਇਹਦਾ ਜਾਣੀ ਗੌਰਮੈਂਟ ਦਾ ਵੀ ਕਸੂਰ ਹੈ ਜੀ, ਆਪਣੇ ਲੀਡਰਾਂ ਦਾ ਵੀ ਕਸੂਰ ਹੈ। ਜਿੰਨੀ ਗੌਰਮੈਂਟ ਜ਼ਿੰਮੇਵਾਰ ਹੈ, ਅ, ਕਸੂਰ ਹੈ ਗੌਰਮੈਂਟ ਦਾ, ਉਨਾ ਹੀ ਆਪਣੇ ਜਿਹੜੇ ਸਿੱਖ ਲੀਡਰ ਹੈਗੇ, ਇਹਨਾਂ ਦਾ ਉਹਦੇ ਨਾਲੋਂ ਵੀ ਜ਼ਿਆਦਾ ਕਸੂਰ ਹੈਗਾ, ਕਿਉਂਕਿ ਇਹਨਾਂ ਨੇ ਕਦੇ ਟੋਕ ਟਕਾਈ ਕਰੀ ਉਹਨੇ ਕਿਸੇ ਵੱਲੋਂ ਜੀ। ਹੁਣ ਵੀ ਦੇਖ ਲਓ, ਅੱਜ ਤੱਕ ਧੱਕਾ ਚੱਲਿਆ ਆ ਰਿਹਾ ਸਾਡੇ ਨਾਲ, ਹਾਂਜੀ। ਹੁਣ ਚੰਡੀਗੜ੍ਹ ਦੇ ਵਿੱਚ ਅ, ਪਹਿਲਾਂ ਤਾਂ ਦੋ ਹਿੱਸੇ ਆਪਣਾ ਪੰਜਾਬ ਸੀਗਾ ਜਿਹੜਾ ਪਾਕਿਸਤਾਨ ਵਿੱਚ ਰਹਿ ਗਿਆ, ਇੱਕ ਹਿੱਸਾ ਇੱਥੇ ਇੰਡੀਆ ਵਿੱਚ ਆਇਆ ਸੀਗਾ। ਜਿਹੜਾ ਇੰਡੀਆ ਵਿੱਚ ਆਇਆ ਸੀਗਾ, ਚਲੋ ਜੋ ਪਿੱਛੇ ਹੋ ਗਿਆ ਹੋ ਗਿਆ, ਆਪਾਂ ਉਹਦੇ ਉਹਦੇ ਬਾਰੇ ਜਾ ਨਹੀਂ ਸਕਦੇ, ਪਰ ਜਦੋਂ ਇੰਡੀਆ ਵਿੱਚ ਜਿਹੜਾ ਜਿੰਨਾ ਕੁ ਪੰਜਾਬ ਰਹਿ ਗਿਆ ਸੀਗਾ, ਉਹਨੂੰ ਤਾਂ ਬਚਾ ਸਕਦੇ ਸੀਗੇ ਇਹ ਆਪਣੇ ਲੀਡਰ, ਪੰਜਾਬੀ ਲੀਡਰ ਜਾਂ ਸਿੱਖ ਲੀਡਰ। ਉਹਦੇ ਵਿੱਚੋਂ ਵੀ ਚਾਰ ਚਾਰ ਟੁਕੜੇ ਕਰਤੇ, ਚੰਡੀਗੜ੍ਹ, ਹਿਮਾਚਲ, ਹਰਿਆਣਾ। ਕਿਸੇ ਨੇ ਮੰਗਿਆ ਨਹੀਂ ਸੀਗਾ, ਪੰਜਾ- ਪੰਜਾਬੀ ਸੂਬੇ ਲਈ ਮੋਰਚਾ ਲਾਇਆ ਸੀਗਾ ਪੰਜਾਬੀਆਂ ਨੇ, ਪਰ ਉਹਨਾਂ ਨੂੰ ਘਰੇ ਬੈਠਿਆਂ ਨੂੰ ਹਰਿਆਣਾ ਦੇ ਦਿੱਤਾ, ਹਿਮਾਚਲ ਦੇ ਦਿੱਤਾ, ਚੰਡੀਗੜ੍ਹ ਦੇ ਦਿੱਤਾ ਹੈ। ਹਾਲਾਂਕਿ ਚੰਡੀਗੜ੍ਹ ਤੋਂ ਜਿਹੜੇ ਅਠਾਈ ਤੀਹ ਪਿੰਡ ਹੈਗੇ, ਉਹ ਪੰਜਾਬ ਦੇ ਅਠਾਲੀ ਸੀਗੇ, ਤਾਂ ਉਹਨਾਂ ਹੋਰ ਹੋਰਾਂ ਦਾ ਕਿਸੇ ਦਾ ਹਿੱਸਾ ਹੀ ਨਹੀਂ ਹੈ ਚੰਡੀਗੜ੍ਹ ਦੇ ਵਿੱਚ। ਹਜੇ ਵੀ ਸਾਡੇ ਕੋਲੋਂ ਚੰਡੀਗੜ੍ਹ ਖੋਹਣ ਦੀ ਤਿਆਰੀ ਕਰੀ ਬੈਠੇ ਨੇ, ਹਾਂਜੀ। ਇੱਥੇ ਸੱਠ ਚਾਲੀ ਦਾ ਰੇਸ਼ੋ ਦੇ ਹਿਸਾਬ ਨਾਲ ਜੋਬਾਂ ਮਿਲਦੀਆਂ ਸੀਗੀਆਂ ਚੰਡੀਗੜ੍ਹ ਵਿੱਚ ਹੈਂ, ਹੁਣ ਉਹ ਵੀ ਉਹ ਉਹ ਵੀ ਖਤਮ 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 ਕਰੀ ਜਾਂਦੇ ਆ ਜੀ ਕੋਟਾ।
ਕੋਟਾ ਸੀ, ਕੋਟਾ ਵੀ ਕੋਟਾ ਵੀ ਖਤਮ ਕਰ।
ਹਾਂਜੀ ਹਾਂ, ਉਹ ਵੀ ਕੋਟਾ ਖਤਮ ਕਰੀ ਜਾਂਦੇ। ਅਸੀਂ ਜਾਈਏ ਕਿੱਧਰ ਨੂੰ? ਇਹ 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 ਸਾਡੇ ਲੀਡਰਾਂ ਦਾ ਆਪਣਾ ਕਸੂਰ ਹੈਗਾ, ਉਹ ਐਜੀਟੇਸ਼ਨ ਕਰਦੇ ਨਹੀਂ ਹੈਗੇ, ਗਟਸ ਹੈ ਨਹੀਂ ਗੇ ਇਹਨਾਂ ਵਿੱਚ। ਜੇ ਗਟਸ ਹੋਣ, ਕੌਣ ਸਾਨੂੰ ਅ, ਬਾਹਰਲੇ ਸੂਬਿਆਂ ਨੂੰ ਜ਼ਮੀਨ ਅ, ਖਰੀਦਣ ਦਾ ਹੱਕ ਸਾਨੂੰ ਨਹੀਂ ਹੈਗਾ, ਅਸੀਂ ਕਿਉਂ ਅਲਾਉਡ ਕਰੀਏ ਬਈ ਇਹਨਾਂ ਨੂੰ ਹੈਂ? ਇਹ ਇਹ ਲੀਡਰਸ਼ਿਪ ਦੀ ਕਮਜ਼ੋਰੀ ਹੈ।
ਹਾਂਜੀ। ਇੱਕ ਕਿਤੇ ਨਾ ਕਿਤੇ ਜਿਹੜੇ ਸਰਕਾਰੀ ਅਦਾਰੇ ਸੀ, ਭਾਵੇਂ ਬੈਂਕ ਸੀ, ਭਾਵੇਂ ਹੋਰ ਵੀ ਕਈ ਅਦਾਰੇ ਆ, ਉਹਦੇ ਵਿੱਚ ਪੰਜਾਬੀ ਦੇ ਵਿੱਚ ਫਾਰਮ ਹੁੰਦੇ ਸੀ। ਕੀ ਅੱਜ ਤੁਸੀਂ ਲੱਭਦੇ ਹੋ ਪੰਜਾਬੀ ਦੇ ਫਾਰਮ ਨਹੀਂ ਲੱਭਦੇ? ਕਿੱਡਾ ਚਿੰਤਾ ਦਾ ਵਿਸ਼ਾ ਹੈ।
ਅੱਜ ਕੱਲ੍ਹ ਨਾ ਇੰਗਲਿਸ਼ ਤੋਂ ਬਿਨਾਂ ਹੋਰ ਕੋਈ ਭਾਸ਼ਾ ਹੀ ਨਹੀਂ ਹੈ ਜੀ ਫ- ਫਾਰਮਾਂ ਦੇ ਵਿੱਚ ਹੈਂ।
ਤੇ ਦੂਜੀ ਸਾਈਡ ਹਿੰਦੀ ਹੈ।
ਜਿਹੜੇ ਜਾਂ ਸਾਡੇ ਬਜ਼ੁਰਗ ਨੇ।
ਇਹ ਤਾਂ ਸਾਡੀ ਜੜ੍ਹਾਂ ਨੂੰ ਪੈ ਗਈ, ਸਾਡੇ ਬੱਚੇ
ਸਭ ਸਭ ਤੋਂ ਵੱਡੀ ਕਾਰਨ ਕੀ ਹੈ ਨਾ ਜੀ, ਵੀ ਹੁਣ ਇੱਕ ਭਈਆ ਸਾਡੇ ਉਰੇ ਨੌਕਰ ਰੱਖ ਲਓ, ਉਹ ਸਾਨੂੰ ਸਾਰਿਆਂ ਨੂੰ ਹਿੰਦੀ ਬੋਲਣੀ ਸਿਖਾ ਦਿੰਦਾ ਹੈ।
ਹੂੰ ਹੂੰ
ਅਸੀਂ ਇੱਕ ਭਈਏ ਨੂੰ ਰੱਖ ਕੇ ਨਹੀਂ ਪੰਜਾਬੀ ਬੋਲਣੀ ਨਹੀਂ ਸਿਖਾ ਸਕਦੇ।
ਪੰਜਾਬੀ ਨਹੀਂ ਸਿਖਾ ਸਕਦੇ।
ਦੇਖੋ, ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਕੀ ਹੈ?
ਨਹੀਂ, ਇੱਕ ਨਹੀਂ ਨਹੀਂ ਇੱਕ ਤਾਂ ਕਾਰਨ ਇਹ ਹੈ, ਦੂਜਾ ਕਾਰਨ ਇਹ ਹੈ ਜਿਹੜੀ ਬੋਲੀ ਹੈ, ਆਪਾਂ ਕਹਿੰਦੇ ਨੇ ਬੋਲੀ ਹਰ ਪੁਰਾਣੀ ਕਹਾਵਤ ਹੈ, ਹਰ ਬਾਰਾਂ ਕੋਹ ਤੇ ਬੋਲੀ ਬਦਲ ਜਾਂਦੀ ਹੈ।
ਹੂੰ ਹੂੰ ਹੂੰ
ਸੈਕੰਡਲੀ, ਬੋਲੀ ਦੇ ਪ੍ਰਭਾਵ ਹਮੇਸ਼ਾ ਬੋਲੀ ਦੇ ਵਿੱਚ ਕੁਝ ਸਾਲਾਂ ਬਾਅਦ ਕੁਝ ਨਵੇਂ ਵਰਡ ਆ ਜਾਂਦੇ, ਕੁਝ ਗਾਇਬ ਹੋ ਜਾਂਦੇ ਆ।
ਹੂੰ ਹੂੰ
ਪਹਿਲਾਂ ਇਸ ਇਲਾਕੇ ਦੀ ਬੋਲੀ ਬਿਰਜ ਭਾਸ਼ਾ ਸੀ।
ਹੂੰ
ਬੂੜੀਏ ਦੇ ਹੋਏ ਸੰਤ ਭਾਈ ਸੰਤੋਖ ਸਿੰਘ, ਜਿਨ੍ਹਾਂ ਨੇ ਪੰਜਾਬ ਗ੍ਰੰਥ ਲਿਖਿਆ, ਸਾਰਾ ਬਿਰਜ ਭਾਸ਼ਾ 'ਚ ਹੈ।
ਹੂੰ
ਕਿਸੇ ਟਾਈਮ ਡੋਗਰੀ ਵੀ ਰਹੀ ਹੈ, ਫਿਰ ਕਿਸੇ ਟਾਈਮ ਸਾਡਾ ਰਿਕਾਰਡ ਉਰਦੂ 'ਚ ਸੀਗਾ, ਕਿਸੇ ਟਾਈਮ ਫਾਰਸੀ 'ਚ ਵੀ ਰਿਹਾ।
ਹੂੰ
ਹੁਣ ਉਰਦੂ 'ਚ ਸੱਠ ਬਹਿਰ ਤੋਂ ਬਾਅਦ ਤਰਜਮਾ ਕਰਕੇ ਪੰਜਾਬੀ 'ਚ ਟਰਾਂਸਲੇਟ ਕਰਿਆ।
ਹੂੰ ਹੂੰ
ਉਰਦੂ ਭਾ ਫਸਟ ਭਾਸ਼ਾ ਰਹੀ ਹੈ।
ਹੂੰ
ਫਿਰ ਹਿੰਦੁਸਤਾਨ ਦੇ ਲੈਵਲ 'ਤੇ ਅੱਜ ਕੱਲ੍ਹ ਹਿੰਦੀ ਨੂੰ ਪ੍ਰਚਾਰ ਹੈ, ਹਿੰਦੀ ਨੂੰ ਭਾਸ਼ਾ ਦੇ ਤੌਰ ਜਿਹੜੀਆਂ ਸਰਕਾਰਾਂ ਹੁੰਦੀਆਂ ਸਮੇਂ-ਸਮੇਂ 'ਤੇ ਉਹ ਆਪਣਾ ਵਰਤਾਂਤ ਕਰਦੀਆਂ ਹੁੰਦੀਆਂ।
ਹੂੰ ਹੂੰ ਹੂੰ
ਜਦੋਂ ਮੁਸਲਮ ਆਏ, ਉਹਨਾਂ ਨੇ ਉਰਦੂ ਪ੍ਰਧਾਨ ਕਰਤਾ, ਆ ਗਏ ਇੱਥੇ।
ਹੂੰ ਹੂੰ
ਉਹ ਇਹ ਸਰਕਾਰਾਂ ਦਾ ਪ੍ਰਭਾਵ ਹਮੇਸ਼ਾ ਪੈਂਦਾ ਰਹਿੰਦਾ।
ਹੂੰ
ਇਹ ਤੁਹਾਡਾ ਇੰਡੀਵਿਜੂਅਲੀ ਹੁੰਦਾ ਵੀ ਤੁਸੀਂ ਜਾਂ ਪਿੰਡ ਦੇ ਤੌਰ 'ਤੇ ਜਾਂ ਇੱਕ ਸੁਸਾਇਟੀ ਦੇ ਤੌਰ 'ਤੇ ਜਾਂ ਆਪਾਂ ਕਹਿ ਲਓ ਇੱਕ ਸਿੱਖ ਕਮਿਊਨਿਟੀ ਲਾ ਲਓ ਕਿ ਅਸੀਂ ਆਪਣੇ ਬੱਚਿਆਂ ਨੂੰ ਪੰਜਾਬੀ, ਸਾਡੇ 'ਚ ਪੰਜਾਬੀ ਗਾਇਬ ਹੁੰਦੀ ਜਾ ਰਹੀ ਹੈ।
ਹੂੰ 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 ਸਭ ਤੋਂ ਵੱਡੀ ਉਧਰ ਸਵਾਲ ਆ, ਤੁਸੀਂ ਪਿੱਛੇ ਗੱਲ ਕੀਤੀ ਸੀ ਜਿਹੜੇ ਪਰਦੇਸੀ ਨੇ ਬਿਹਾਰ ਯੂਪੀ ਤੋਂ ਆ ਕੇ ਆਪਣੇ ਕੰਮ ਕਰਦੇ ਆ ਵੀ ਸਾਨੂੰ, ਪਰ ਸਭ ਤੋਂ ਵੱਡਾ, ਪਰ ਸਾਡੀ ਭਾਸ਼ਾ ਜ਼ਰੂਰ ਸਿੱਖ ਜਾਂਦੇ ਨੇ ਅੰਗਰੇਜ਼, ਸਾਡੀ ਭਾਸ਼ਾ ਜ਼ਰੂਰ ਸਿੱਖ ਜਾਂਦੇ ਨੇ, ਪਰ ਭਾਵੇਂ ਉਹ ਬਿਹਾਰ ਦਾ ਬੰਦਾ, ਯੂਪੀ ਦਾ ਬੰਦਾ, ਪਰ ਜਦੋਂ ਘਰ ਗੱਲ ਕਰਦਾ ਹੈ ਉਹ ਹਮੇਸ਼ਾ ਆਪਣੀ ਭਾਸ਼ਾ 'ਚ ਹੀ ਕਰਦਾ ਜਿਹੜੀ ਉਹਦੀ ਮਾਤ ਭਾਸ਼ਾ ਹੈ। ਪਰ ਸਾਡੇ ਬੱਚੇ ਕਿਉਂ ਨਹੀਂ ਕਰਦੇ? ਸਭ ਤੋਂ ਵੱਡਾ ਚਿੰਤਾ ਦਾ ਵਿਸ਼ਾ ਹੈ।
ਤਾਂ ਨਹੀਂ ਹੁੰਦਾ ਜੀ। ਦੇਖੋ, ਅੱਠ ਘੰਟੇ ਨੌ ਘੰਟੇ ਬੱਚੇ ਨੇ ਸਕੂਲ 'ਚ ਰਹਿਣਾ, ਸਕੂਲ ਦਾ ਐਟਮੋਸਫੀਅਰ ਵੀ ਬੱਚੇ 'ਤੇ ਬਹੁਤ ਅਸਰ ਕਰਦਾ, ਠੀਕ ਹੈ ਨਹੀਂ?
ਹੂੰ ਹੂੰ
ਪਰ ਹੁਣ ਅਸੀਂ ਕੀ ਕਰਦੇ ਹਾਂ, ਮੈਂ ਆਪਣੇ ਪਰਿਵਾਰਾਂ 'ਚ ਦੇਖਦਾ, ਅਸੀਂ ਬੱਚਿਆਂ ਨੂੰ ਹਿੰਦੀ ਨਾਲ ਹਿੰਦੀ 'ਚ ਗੱਲ ਕਰਦੇ, ਅਸੀਂ ਆਪ ਨਹੀਂ ਪੰਜਾਬੀ 'ਚ ਗੱਲ ਕਰਦੇ।
ਹੂੰ ਹੂੰ ਹੂੰ
ਹੁਣ ਮੈਂ ਮੇਰੇ ਮੈਂ ਆਸਟ੍ਰੇਲੀਆ ਰਹਿੰਦਾ, ਮੇਰੇ ਮੇਰਾ ਪੋਤਾ ਹੈ, ਮੇਰੀ ਪੋਤੀ ਬਿਲਕੁਲ ਸਹੀ ਪੰਜਾਬੀ ਬੋਲਦੀ ਹੈ।
ਹੂੰ ਹੂੰ
ਉਹ ਤਾਂ ਉੱਥੇ ਦਾ ਜੰਮਪਲ ਸੀ, ਪਰ ਉਹ ਹੁਣ ਪੰਜਾਬੀ ਸਮਝਦਾ ਪੂਰੀ ਹੈ, ਪਰ ਪੰਜਾਹ ਪਰਸੈਂਟ ਪੰਜਾਬੀ ਹੁਣ ਉਹ ਸਹੀ ਬੋਲਣ ਲੱਗ ਗਿਆ, ਕੋਈ ਚੀਜ਼ ਮੰਗਣੀ, ਕੋਈ ਗੱਲ।
ਹੂੰ ਇਹ ਸਾਡੀ ਵੀ, ਮੇਰੀ ਸਾਡੀ ਨੈਤਿਕ ਜ਼ਿੰਮੇਵਾਰੀ ਹੈ ਜੀ, ਸਾਡੀ ਵੀ ਜ਼ਿੰਮੇਵਾਰੀ ਹੈ ਵੀ ਅਸੀਂ ਬੱਚਿਆਂ ਨੂੰ ਕਿਵੇਂ ਜੋੜੀਏ।
ਹਾਂ ਹਾਂ, ਕਿਉਂਕਿ ਜੇ ਹੁਣ ਮੇਰੇ ਭਾਣਜੇ ਨੇ, ਉਹ ਕੈਨੇਡਾ ਨੇ, ਉੱਥੇ ਦੇ ਜੰਮਪਲ ਨੇ ਉਹਨਾਂ ਦੇ ਬੱਚੇ, ਉਹਨਾਂ ਦੀ ਕੰਡੀਸ਼ਨ ਹੈ ਬੱਚਿਆਂ ਨੂੰ ਵੀ ਇੱਥੇ ਇੰਗਲਿਸ਼ ਨਹੀਂ ਬੋਲਣੀ, ਜਿੰਨਾ ਚਿਰ ਘਰੇ ਗੱਲ ਕਰਨੀ ਪੰਜਾਬੀ 'ਚ ਕਰਨੀ, ਘਰੇ ਨਹੀਂ ਇੰਗਲਿਸ਼ 'ਚ ਗੱਲ ਕਰਨੀ।
ਹੂੰ ਹੂੰ ਹੂੰ
ਉਹਨਾਂ ਦੀ ਕੰਡੀਸ਼ਨ ਹੈ, ਜੇ ਉਹ ਕਿਤੇ ਬੋਲਦੇ ਵੀ ਹੈ ਨਾ, ਜਦੋਂ ਉਹ ਟੋਕ ਦਿੰਦੇ ਆ ਨਾ, ਨੋ ਇੰਗਲਿਸ਼।
ਹੂੰ ਹੂੰ
ਇਹ ਫਿਰ ਤੁਹਾਡੇ ਪਰਿਵਾਰਾਂ ਵੀ ਆਪਣੇ ਆਪ ਤੇ ਵੀ ਡਿਪੈਂਡ ਕਰਦਾ।
ਸਾਡੇ ਮਤਲਬ ਸਾਡਾ ਵੀ, ਅਸੀਂ ਵੀ ਕਿਤੇ ਨਾ ਕਿਤੇ ਕਸੂਰਵਾਰ ਉਹਨਾਂ ਨਾਲ ਵੀ ਸਾਡਾ ਅਸੀਂ
ਹਾਂ, ਕਸੂਰਵਾਰ ਹੈਗੇ, ਸੌ ਪਰਸੈਂਟ ਕਸੂਰਵਾਰ ਹੈ।
ਦੇਖੋ, ਕਸੂਰਵਾਰ ਤਾਂ ਆਪਾਂ ਘੱਟ ਹੈ, ਆਪਾਂ ਕਸੂਰਵਾਰ ਕਿਉਂ ਘੱਟ ਹੈ?
ਅਸੀਂ ਹੂੰ
ਜਿਹੜੀ ਨਾ ਆਪਣੀਆਂ ਸਰਕਾਰਾਂ,
ਹੂੰ
ਜਿਸ ਤਰ੍ਹਾਂ ਹੁਣ ਅਕਾਲੀ ਦਲ ਕੀ ਸਰਕਾਰ, ਪੰਜਾਬ ਕੀ ਸਰਕਾਰ ਹੈ, ਇਹ ਇਹਨਾਂ ਨੂੰ ਪੰਜਾਬੀ ਯੂਨੀਵਰਸਿਟੀਆਂ ਖੋਲ੍ਹਣੀਆਂ ਚਾਹੀਦੀਆਂ, ਪੰਜਾਬੀ ਦੇ ਵਿੱਚ ਪੜ੍ਹਾਉਣਾ ਚਾਹੀਦਾ, ਪੰਜਾਬੀ ਦੇ ਵਿੱਚ ਇਹਨਾਂ ਨੂੰ ਵਕਾਲਤ ਪੰਜਾਬੀ ਮਾ ਹੋਇਆ, ਆਈ ਪੀ ਐਸ ਪੰਜਾਬੀ ਮਾ ਨਿਕਲੇ, ਜੇ ਇਹ ਬੋਲੀ ਨੂੰ ਆਪਣੇ ਨੂੰ ਉੱਪਰ ਚੱਕੂਗੇ ਤਾਂ ਹੀ ਪੰਜਾਬੀ ਪੜ੍ਹੂਗੇ।
ਹੂੰ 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 ਹੂੰ
ਹੁਣ ਲੋਕ ਬਹੁਤੇ ਪੰਜਾਬੀ ਤਾਂ ਪੜ੍ਹਦੇ ਹੀ ਨਹੀਂ ਹੈ। ਕਿਉਂ ਨਹੀਂ ਪੜ੍ਹਦੇ? ਉਹਨਾਂ ਨੂੰ ਉੱਪਰ ਜੌਬ ਨਹੀਂ ਮਿਲਦੀ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੈ।
ਹੂੰ
ਪੰਜਾਬੀ ਜਿੰਨਾ ਮਰਜ਼ੀ ਪੰਜਾਬੀ ਪੜ੍ਹੀ ਜਾਓ, ਪੰਜਾਬੀ ਵਾਲੀ ਜੌਬ ਹੈ ਹੀ ਨਹੀਂ।
ਹੂੰ
ਜਿੰਨੇ ਮਰਜ਼ੀ ਤੁਸੀਂ ਪੰਜਾਬੀ ਵਧੀਆ ਤੇ ਵਧੀਆ ਪੰਜਾਬੀ ਪੜ੍ਹੋ, ਤੁਹਾਨੂੰ ਜੌਬ ਹੀ ਨਹੀਂ ਹੈ।
ਹੂੰ ਹੂੰ
ਪੰਜਾਬੀ ਤਾਂ ਇਹਨਾਂ ਨੇ ਜਮਾਂ ਹੀ ਖਤਮ ਕਰ ਦਿਆ। ਪੰਜਾਬ ਦੀ ਤਾਂ ਇਹਨਾਂ ਨੇ ਜੜ੍ਹਾਂ ਵੱਢ ਹੁਣ। ਜਿਹੜੇ ਆਪਣੇ ਬੱਚੇ ਹੈ ਛੋਟੇ, ਇਹ ਸਭ ਆਪਣੀ ਗੱਲ ਹਿੰਦੀ ਨਾਲ ਗੱਲ ਕਰਦੇ ਆ।
ਹੂੰ ਹੂੰ ਜੀ, ਗੱਲ ਕਰਦੇ। ਹੂੰ
ਅੱਛਾ, ਆਪ ਹੁਣ ਕਿਆ ਕਰੇ ਜਿਹੜੇ ਆਪਾਂ ਗਏ, ਆਪਾਂ ਵੀ ਕਿਆ ਕਰੇ ਜਦ ਜੇ ਆਪਾਂ ਬੱਚੇ ਨੂੰ ਕਹਾਂ ਵੀ ਪੰਜਾਬੀ ਪੜ੍ਹ, ਪੰਜਾਬੀ ਪੜ੍ਹ, ਪੰਜਾਬੀ ਪੜ੍ਹ ਕੇ ਉਹ ਕਰੂਗਾ ਕਿਆ, ਕਿੱਥੇ ਜਾਊਗਾ?
ਹੂੰ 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 ਨਹੀਂ, ਇੱਕ ਇੱਕ ਗੱਲ ਐਡ ਆਨ ਕਰਨੀ ਚਾਹਾਂਗਾ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਉਹ ਜਿਹੜੀ ਮਰਜ਼ੀ ਭਾਸ਼ਾ ਸਿੱਖਣ, ਜਿਹੜੀ ਮਰਜ਼ੀ ਭਾਸ਼ਾ ਜਿਹੜੀ ਸਿੱਖ ਕੇ ਉਹ ਤਰੱਕੀ ਕਰਨ, ਪਰ ਅਸੀਂ ਸਾਡਾ ਸਵਾਲ ਇਹ ਹੈ ਵੀ ਸਾਡੇ ਨਾਲ ਤਾਂ ਪੰਜਾਬੀ 'ਚ ਗੱਲ ਕਰਨ, ਆਪਦੇ ਪਰਿਵਾਰ 'ਚ ਤਾਂ ਪੰਜਾਬੀ 'ਚ ਗੱਲ ਕਰਨ।
ਕਿਤੇ ਹੈ ਹੀ ਨਹੀਂ, ਜਗ੍ਹਾ ਹੀ ਨਹੀਂ ਹੈ ਪੰਜਾਬੀ ਨੂੰ। ਉਹੀ ਉਹੀ ਆ ਗਈ ਨਾ ਵਿੱਕੀ ਸਾਹਿਬ।
ਹੂੰ
ਦੇਖੋ, ਜੇ ਪੰਜਾਬੀ ਆਪਾਂ ਵੀ ਨਹੀਂ ਕਰਦੇ, ਆਪਾਂ ਕਿਉਂ ਨਹੀਂ ਕਰਦੇ? ਆਪਾਂ ਅੰਗਰੇਜ਼ੀ ਸਕੂਲਾਂ ਮੈਂ ਕਿਉਂ ਲਾਉਂਦੇ ਬੱਚਿਆਂ ਨੂੰ?
ਹੂੰ
ਪੰਜਾਬੀ ਦੇ ਉੱਪਰੇ ਬੁੱਕਤ ਨਹੀਂ ਕੋਈ ਹੈਗੀ, ਪੰਜਾਬੀ ਨੂੰ ਕੁਝ ਮਿਲਦਾ ਹੀ ਨਹੀਂ ਹੈ ਉੱਪਰ।
ਹੂੰ
ਪੰਜਾਬੀ ਹੁਣ ਮਾਂ-ਬਾਪ ਵੀ ਪੰਜਾਬੀ ਕਿਸ ਨੂੰ ਕਿਉਂ ਬਣਾਊਗਾ ਜੇ ਉਸ ਬੱਚੇ ਨੂੰ ਕੁਝ ਮਿਲਦਾ ਹੀ ਨਹੀਂ ਹੈ ਪੰਜਾਬੀ ਦੇ ਵਿੱਚ?
ਹੂੰ
ਹੁਣ ਆਪਾਂ ਆਪਣੇ ਬੱਚੇ ਨੂੰ ਜੇ ਸੰਭਲ ਲਾਉਂਗੇ, ਜੇ ਉਹਨੂੰ ਕੁਝ ਮਿਲੂ ਤਾਂ ਹੀ ਹੈ ਨਾ।
ਇਸ ਗੱਲ 'ਚ ਤਾਂ ਆਪਣੇ
ਨਹੀਂ, ਮੇਰਾ ਕਹਿਣ ਦਾ ਸਵਾਲ ਹੈ ਵੀ ਚਿੰਤਾ ਦਾ ਵਿਸ਼ਾ ਤਾਂ ਹੈ,
ਇਸ ਗੱਲ 'ਚ ਤਾਂ ਜਿਹੜਾ ਪਾਕਿਸਤਾਨ ਨਹੀਂ, ਜਿਹੜਾ ਪੰਜਾਬ ਨਹੀਂ, ਜਿਹੜਾ ਪੰਜਾਬੀ
ਚਿੰਤਾ ਦਾ ਵਿਸ਼ਾ, ਚਿੰਤਾ ਚਿੰਤਾ
ਚਿੰਤਾ ਦਾ ਵਿਸ਼ਾ ਤਾਂ ਹੈ ਜੇ
ਨਾ ਨਹੀਂ ਨਾ
ਦਾ ਵਿਸ਼ਾ ਹੈ,
ਸਾਡੀ ਮਾਂ ਬੋਲੀ
ਨਾ
ਪਰ ਇਹ ਦੋਸ਼
ਖਤਮ
ਨਾ ਜਿਹੜਾ ਅੱਜ ਪਾਕਿਸਤਾਨ ਨੇ ਪਾਕਿਸਤਾਨੀ ਪੰਜਾਬ ਹੈ, ਉਹ ਠੇਠ ਪੰਜਾਬੀ ਬੋਲਦੇ ਆ
ਹੈਗਾ ਸਰਕਾਰਾਂ ਦਾ ਜੀ,
ਬੋਲਦੇ ਆ ਜੀ, ਬਿਲਕੁਲ।
ਉਹ। ਹਾਲਾਂਕਿ ਉਹਨਾਂ ਦੀ ਜਿਹੜੀ ਲਿਖਣ ਭਾਸ਼ਾ ਉਰਦੂ ਹੈ, ਪੰਜਾਬੀ ਵੀ ਉਹ ਉਰਦੂ 'ਚ ਲਿਖਦੇ ਆ, ਪਰ ਬੋਲਦੇ ਠੇਠ ਪੰਜਾਬੀ ਆ।
ਹੂੰ ਲਿਖਦੇ ਆ, ਬੋਲਦੇ।
ਔਰ ਸਾਰੇ ਆਮ 'ਚ ਵੀ, ਲੋਕਾਂ 'ਚ ਵੀ, ਜਿਹੜੇ ਬੈਠ ਕੇ ਪਰਿਵਾਰ 'ਚ ਵੀ ਉਹਨਾਂ ਦੀ ਫੁੱਲ ਕਰਦੇ ਆ, ਪੰਜਾਬੀ ਬੋਲਦੇ ਆ ਜਦੋਂ ਉਹਨਾਂ ਦੀ ਵਧੀਆ ਪੰਜਾਬੀ ਬੋਲਦੇ ਆ।
ਹੂੰ ਮਤਲਬ ਤੁਹਾਡਾ ਸਵਾਲ ਮੈਂ ਜਿਹੜੀ ਤੁਸੀਂ ਗੱਲ ਕਰਦੇ ਸੀ, ਸਾਡੀ ਚਿੰਤਾ ਦਾ ਵਿਸ਼ਾ ਇਹ ਹੈ, ਕਿਉਂਕਿ ਰੀਜ਼ਨ ਕੀ ਹੈ, ਜਦੋਂ ਜਦੋਂ ਕਿਸੇ ਕਿਸੇ ਫਸਲ ਨੂੰ, ਕਿਸੇ ਜ਼ਮੀਨ ਨੂੰ ਬੰਜਰ ਬਣਾਉਣਾ ਹੈ, ਤਾਂ ਉਹ ਤੋਂ ਪਹਿਲਾਂ ਕਰੁੰਬਲਾਂ ਮਿੱਧੀਆਂ ਜਾਂਦੀਆਂ ਨੇ।
ਚਿੰਤਾ ਦਾ ਵਿਸ਼ਾ।
ਤੇ ਕਰੁੰਬਲਾਂ ਸਾਡੇ ਬੱਚੇ ਹੈ, ਕਰੁੰਬਲਾਂ ਸਾਡੇ ਬੱਚੇ ਨੇ, ਕਿਉਂਕਿ ਉੱਥੇ ਉਹਨਾਂ ਨੇ ਮਤਲਬ ਭਾਸ਼ਾ ਪਹਿਲਾਂ ਖਤਮ ਕਰਨੀ ਸ਼ੁਰੂ ਕਰਤੀ।
ਹਾਂਜੀ,
ਜੇ ਭਾਸ਼ਾ ਖਤਮ ਹੋ ਗਈ ਤਾਂ ਫਿਰ ਖਤਮ ਹੋ ਜਾਣਾ ਸਾਡਾ ਵਿਰਸਾ ਸਾਰਾ ਸਿਸਟਮ। ਮਤਲਬ ਕਿਤੇ ਨਾ ਕਿਤੇ ਸਾਡਾ ਵਿਸ਼ਾ ਵੀ ਇਹ ਹੈਗਾ ਕਿ ਜਿਹੜੇ ਬੱਚੇ ਨੇ ਉਹ ਪਿੰਡਾਂ ਨੂੰ ਆਉਣ, ਇੱਕ ਵਾਰੀ ਫੇਰੀ ਤਾਂ ਮਾਰਨ, ਸਾਡੇ ਰੀਤੀ ਰਿਵਾਜਾਂ ਨੂੰ ਤਾਂ ਸਮਝਣ, ਤਾਂ ਹੀ ਜੇ ਜੁੜੇ ਰਹਿਣਗੇ ਤਾਂ ਹੀ ਹੈ।
ਇਹ ਇਹ ਇੱਕ ਵਿੱਕੀ ਸਾਹਿਬ ਇਸ ਕੇ ਵਿੱਚ ਹੈ ਵੀ ਜਿਹੜਾ ਪੰਜਾਬੀ ਹੈ ਨਾ, ਇਹ ਗੁੰਮਰਾਹ ਬਹੁਤ ਛੇਤੀ ਹੁੰਦਾ।